ਕਮਲਦੀਪ ਕੌਰ ਵੀਰਪਾਲ, ਨਾਮ ਦੋ ਜੀ, ਸਟਾਰਟ ਦਾ ਕਰੀਏ ਆਪਾਂ।
ਰਾਮ, ਪਿੱਛੇ ਹੋ ਬੇਟਾ।
ਵੀਰਪਾਲ ਹੀ ਹੈ ਜੀ, ਹਾਂਜੀ, ਵੀਰਪਾਲ ਹੀ ਹੈ।
ਰਮਨ, ਪਿੱਛੇ ਕਰ ਪੈਰ।
ਹਰਮੀਤ ਕੌਰ ਹੈ ਜੀ ਇਸ ਤੋਂ ਬਾਅਦ ਤਿਆਰ ਰਹੀ ਜੀ। ਇੱਕ ਮਿੰਟ। ਹਰਮੀਤ ਕੌਰ। ਅੱਠ ਲਓ ਜੀ।
ਉਰੇ ਉਰੇ, ਹੱਥ ਨਹੀਂ ਲਾਉਣਾ।
ਜਸਨੀਤ ਕੌਰ। ਨੌ ਨੌ ਜੀ, ਨੌ ਦਸ ਜੀ। ਹਰਜੋਤ ਕੌਰ।
ਜਮੀ foul.
ਕਾਢੀ ਲਾ ਜੀ। ਗਗਨਦੀਪ ਕੌਰ। foul ਜੀ, ਕਾਢੀ ਲਾ ਦਿਓ ਜੀ। ਮਨਪ੍ਰੀਤ ਕੌਰ।
ਉਹ ਕੁੜੀ ਵਧੀਆ ਫਰੋਜੀ ਜਿਹੀ ਟੀ-ਸ਼ਰਟ ਵਾਲੀ।
ਕਲਰ ਵਾਲੀ।
ਲਵਪ੍ਰੀਤ ਕੌਰ।
ਤੇਜ਼ ਹੋ ਜਾ।
foul.
ਦੇਖ ਲਓ, ਪੂਰਾ ਥੋੜਾ ਜੀ ਇੱਕ ਪੂਰਾ। ਕਾਢੀ ਲਾ ਦਿਓ ਜੀ।
ਇਹ foul ਕਿਉਂ ਕਰ ਗਈ?
ਗੁਰਨੂਰ ਕੌਰ।
ਤੇਜ਼ ਤੇਜ਼।
ਨਾਪ ਦੋ ਜੀ। ਬੇਟਾ, ਲੰਘ ਜਾਣ ਦੋ ਇਹਨਾਂ ਨੂੰ, ਚੱਲ ਇਹਨਾਂ ਕੋਲ ਇੱਕ ਪਾਸੇ। ਛੇ ਸੱਤ। ਹਾਂਜੀ, ਸੈਕਿੰਡ ਰਾਉਂਡ ਸ਼ੁਰੂ ਹੋਣ ਜਾ ਰਿਹਾ ਜੀ।
ਮਾਰਦੀ ਹੁੰਦੀ ਹੈ ਅੱਜ, ਪਤਾ ਨੀ ਕੀ ਹੋ ਰਿਹਾ ਇਹਨੂੰ।
ਨੰਬਰ ਇੱਕ ਖੁਸ਼ੀ।
ਅੱਗੇ ਵਧੀਆ ਮਾਰਦੀ ਹੁੰਦੀ ਹੈ।
ਕਾਢੀ ਲਾ ਦਿਓ ਜੀ। ਕਮਲਦੀਪ ਕੌਰ। ਨਾਪ ਦੋ ਜੀ।